ਜੀ, ਇਸ ਵਕਤ ਸਾਡੇ ਨਾਲ ਮੋਹਿੰਦਰ ਭਗਤ, ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਨੇ, ਉਹਨਾਂ ਦੇ ਬੇਟੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਜਿਹੜੀ ਰੁਝਾਨ ਹੁਣ ਤੱਕ ਕਰੇ, ਪਹਿਲੇ ਤਿੰਨ ਰਾਉਂਡਾਂ ਦੇ ਵਿੱਚ ਹੀ ਬਹੁਤ ਵੱਡੀ ਲੀਡ ਹੈ, ਬਹੁਤ ਵੱਡਾ ਡਿਫਰੈਂਸ ਹੈ, ਕਿਵੇਂ ਦੇਖਦੇ?
ਸਰ, ਮੈਡਮ, ਇਹ ਜਿਹੜੀ ਵੀ ਚੀਜ਼ ਲੀਡ ਆ ਰਹੀ ਹੈ, ਲੋਕਾਂ ਦਾ ਪਿਆਰ ਹੈ। ਸਾਨੂੰ ਇਹ ਪਹਿਲੇ ਵੀ ਪਤਾ ਸੀ, ਸਾਨੂੰ ਦੋ ਦਿਨ ਪਹਿਲੇ ਹੀ ਆਪਾਂ ਤਿਆਰੀਆਂ ਸ਼ੁਰੂ ਕਰਤੀਆਂ ਸੀ। ਸਾਡੇ ਇਸ ਵੇਲੇ ਯਾਤਰਾ ਦਾ ਪਲਾਨ ਆਪਾਂ ਕੱਲ੍ਹ ਹੀ ਸਾਰਾ ਰੂਟ ਤਿਆਰ ਕਰ ਲਿਆ ਸੀ ਤੇ ਕਿੱਦਾਂ ਆਪਾਂ ਜਾਣਾ ਹੈ, ਸਾਨੂੰ ਸਾਰਾ ਐਡਵਾਂਸ 'ਚ ਲੋਕਾਂ ਦਾ ਫਤਵਾ ਇਲੈਕਸ਼ਨ ਵਾਲੇ ਦਿਨ ਹੀ ਮਿਲ ਗਿਆ ਸੀ।
ਅੱਛਾ, ਵੋਟਾਂ ਵਾਲੇ ਦਿਨ ਕਲੀਅਰ ਹੋ ਗਿਆ ਸੀ ਜੇ?
ਲੱਗ ਗਿਆ ਸੀ, ਲੱਗ ਗਿਆ ਸੀ ਮੈਡਮ ਲੋਕਾਂ।
ਠੀਕ ਹੈ, ਤੇ ਪਹਿਲ ਦੇ ਆਧਾਰ ਤੇ ਕੀ ਲੱਗਦਾ, ਕਿਉਂਕਿ ਹੁਣ ਤਾਂ ਬਹੁਤ ਵੱਡਾ ਡਿਫਰੈਂਸ ਵੀ ਦੇਖਣ ਨੂੰ ਮਿਲ ਰਿਹਾ, ਕੀ ਪਹਿਲਾਂ ਤੋਂ ਪਲੈਨਿੰਗ, ਤੁਸੀਂ ਕਿ ਯਾਤਰਾ ਦਾ ਪਲਾਨ ਤਾਂ ਪਹਿਲਾਂ ਸੀ, ਲੇਕਿਨ ਲੋਕਾਂ ਦੇ ਕੰਮਾਂ ਦਾ ਕੀ ਪਲਾਨ ਹੈ?
ਮੈਡਮ, ਲੋਕਾਂ ਦੇ ਕੰਮਾਂ ਦਾ ਇਹ ਪਲਾਨ ਹੈ, ਤੁਸੀਂ ਇੱਕ ਹਫ਼ਤੇ 'ਚ ਦੇਖ ਲਿਓ, ਨਸ਼ਾ ਵਪਾਰੀ ਜਿੰਨੇ ਵੀ ਹੈਗੇ ਨੇ ਜਲੰਧਰ ਵੈਸਟ 'ਚ, ਜਿਹੜਾ ਚਿੱਟਾ ਐਦਾਂ ਦੇ ਕੰਮ ਕਰਦੇ ਨੇ, ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਉਹਨਾਂ ਤੇ ਕਾਰਵਾਈ ਸ਼ੁਰੂ ਕੀਤੀ ਜਾਏਗੀ ਤੇ ਬਾਅਦ ਚੋਂ ਆਪਾਂ ਕਾਰਪੋਰੇਸ਼ਨ ਦੇ ਨਾਲ ਮਿਲ ਕੇ ਹੁਣ ਆਪਾਂ ਪਲਾਨ ਬਣਾਉਣਾ ਹੈ ਕਿ ਕਿੱਦਾਂ ਸੀਵਰੇਜ ਪਾਣੀ ਦੀ ਵਿਵਸਥਾ ਸਥਿਤੀ ਸਹੀ ਕੀਤੀ ਜਾਵੇ।
ਹੂੰ ਹੂੰ ਤੁਸੀਂ ਸੀਵਰੇਜ ਦੀ ਗੱਲ ਕੀਤੀ, ਜਦੋਂ VOTING ਡੇ ਵਾਲੇ ਦਿਨ ਵੀ ਅਸੀਂ ਲੋਕਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਸਭ ਤੋਂ ਵੱਡੀ ਇਹੀ ਸਮੱਸਿਆ ਦੱਸੀ ਕਿ ਪੌਸ਼ ਏਰੀਆ ਦੇ ਵਿੱਚ ਵੀ ਬਰਸਾਤਾਂ ਦੇ ਵਿੱਚ ਲੋਕਾਂ ਦਾ ਬਾਹਰ ਨਿਕਲਣਾ ਮੁਸ਼ਕਿਲ ਹੋ ਜਾਂਦਾ। ਸੋ ਇਹ ਲੰਬੇ ਸਮੇਂ ਦੀ ਸਮੱਸਿਆ, ਤੁਹਾਡੇ ਜਿਹੜੇ ਦਾਦਾ ਜੀ ਸੀਗੇ ਉਹ ਵੀ ਮਿਨਿਸਟਰ ਰਹੇ ਨੇ, ਸੋ ਕੀ ਉਦੋਂ ਤੋਂ ਇਹ ਸਮੱਸਿਆ ਚੱਲਦੀ ਆ ਰਹੀ, ਕਦੀ ਸੋਲਵ ਨਹੀਂ ਹੋਈ ਜਾਂ ਫਿਰ ਇਹ ਥੋੜੇ ਟਾਈਮ ਜਾਂ ਤੁਹਾਡਾ ਕੀ?
ਮੈਡਮ, ਉਦੋਂ ਇਹ ਸਮੱਸਿਆ ਅਗਰ ਹੋਈ ਵੀ ਸੀ ਨਾ, ਤੇ ਦਾਦਾ ਜੀ ਨੇ ਖਲੋਤੇ ਪੈਰ ਹੀ ਸੋਲਵ ਕਰਵਾਤੀ ਸੀ। ਹੁਣ ਤੇ ਜਿਹੜੇ ਨੇਤਾ ਸੀ, ਇਹਨਾਂ ਦਾ ਇੱਕ ਹੀ ਰੁਝਾਨ ਹੁੰਦਾ ਸੀ ਕਿ ਆਪਾਂ ਵਿਧਾਇਕ ਬਣ ਕੇ ਸਾਡੇ ਕੋਲ ਸਿਕਿਉਰਟੀਆਂ ਹੋਣੀ ਚਾਹੀਦੀਆਂ, ਸਾਡੇ ਕੋਲ ਅੱਗੇ ਪਿੱਛੇ ਕਮਾਂਡੋ, ਐਦਾਂ ਦਾ ਉਹਨਾਂ ਦਾ ਰੁਝਾਨ ਸੀ। ਫੁਕਰਪੰਤੀ ਵਾਲੇ ਵਿਧਾਇਕ ਹੀ ਸੀ ਤੇ ਉਹਨਾਂ ਦੇ ਆਲੇ ਦੁਆਲੇ ਤੁਸੀਂ ਦੇਖੋਗੇ।
ਪਰ ਉਹ ਤਾਂ ਕਹਿੰਦੇ ਸਾਨੂੰ ਮੈਨੂੰ ਕੰਮ ਨਹੀਂ ਕਰਨ ਦਿੱਤਾ, ਮੈਂ ਤਾਂ ਪਾਰਟੀ ਛੱਡ।
ਮੈਡਮ, ਪਾਰਟੀ ਨੇ ਤੁਹਾਡੇ ਸਾਹਮਣੇ ਇੱਕ ਮਹੀਨੇ 'ਚ ਕੰਮ ਕਰਕੇ ਦਿਖਾ ਦਿੱਤਾ ਨਾ। ਅਗਰ ਕੋਈ ਵਿਧਾਇਕ ਚਾਹੇਗਾ ਤਾਂ ਹੀ ਕੰਮ ਹੋਏਗਾ। ਉਹ ਜਦੋਂ ਗਏ ਸੀ, ਮੇਰੇ ਚਾਚਾ ਜੀ ਹਲਕਾ ਇੰਚਾਰਜ ਬਣ ਗਏ ਸੀ, ਉਹਨਾਂ ਨੇ ਆਂਦੇ ਹੀ ਸਾਰੀ ਡਿਵੈਲਪਮੈਂਟ ਸ਼ੁਰੂ ਕਰਾਤੀ। ਤੇ ਲੇਕਿਨ ਇਹ ਅਗਰ ਵਿਧਾਇਕ ਦਾ ਦਿਮਾਗ ਸੰਤੁਲਨ ਉਦਾਂ ਦਾ ਹੋਣਾ ਚਾਹੀਦਾ ਨਾ। ਸੰਤੁਲਨ ਹੁੰਦਾ ਕਿ ਮੈਂ ਇੱਕ ਮਹੀਨੇ ਬਾਅਦ ਕਿਹਦੇ ਕੋਲ ਇੰਨੇ ਪੈਸੇ ਲੈਣੇ ਨੇ, ਦਿਮਾਗ 'ਚ ਉਹੀ ਚੀਜ਼ਾਂ ਘੁੰਮਦੀਆਂ ਕਿ ਆਪਾਂ ਸਿਰਫ ਪੈਸੇ ਇਕੱਠੇ ਕਰਨੇ ਨੇ। ਅਗਰ ਐਦਾਂ ਦਾ ਤੁਹਾਡੇ ਦਿਮਾਗ 'ਚ ਗੱਲਾਂ ਚੱਲਣਗੀਆਂ, ਤੁਸੀਂ ਡਿਵੈਲਪਮੈਂਟ ਨਹੀਂ ਕਰਾ ਸਕਦੇ ਮੈਡਮ।
ਸ਼ੀਤਲ ਅੰਗੁਰਾਲ ਦੇ ਤੁਸੀਂ ਸਟੇਟਮੈਂਟ ਸੁਣੀਆਂ ਹੋਣੀਆਂ ਡਿਊਰਿੰਗ ਕੈਂਪੇਨਿੰਗ, ਕਈ ਤਰ੍ਹਾਂ ਦੇ ਇਲਜ਼ਾਮ ਲਗਾਉਂਦੇ ਹੋਏ ਨਜ਼ਰ ਆਏ, ਉਹਨਾਂ ਨੂੰ ਕਿਵੇਂ ਦੇਖਦੇ?
ਮੈਡਮ, ਉਹ ਮੈਂ ਜਿਵੇਂ ਦੱਸ ਚੁੱਕਾ, ਇੱਕ ਰਾਖੀ ਸਾਵੰਤ, ਨਵਜੋਤ ਸਿੱਧੂ ਟਾਈਪ ਦੀ ਕੈਟਾਗਰੀ ਦਾ ਬੰਦਾ ਹੈ। ਉਹਨਾਂ ਦੀ ਗੱਲ ਦਾ ਕੋਈ ਬਲੀਵ ਨਹੀਂ ਕਰਨਾ ਚਾਹੀਦਾ। ਉਹ ਸਿਰਫ ਐਂਟਰਟੇਨਮੈਂਟ ਪੈਕੇਜ ਹੈਗਾ, ਦੇਖੋ, ਇੰਜੋਏ ਕਰੋ, ਹੱਸੋ ਬਸ, ਹੋਰ ਕੁਝ ਵੀ ਨਹੀਂ ਹੈਗਾ ਮੈਡਮ ਉਹ 'ਚ।
ਲੇਕਿਨ ਉਹ ਵੀ ਤਾਂ ਆਮ ਆਦਮੀ ਪਾਰਟੀ ਦਾ ਹਿੱਸਾ ਰਹੇ ਨੇ, ਉਦੋਂ ਵੀ ਯਕੀਨ ਕਰਕੇ ਹੀ ਉਹਨਾਂ ਨੂੰ ਜ਼ਾਹਿਰ ਜਿਹੀ ਗੱਲ ਹੈ ਸ਼ਾਮਿਲ ਕੀਤਾ ਗਿਆ।
ਤੇ ਤਾਂ ਹੀ ਮੈਡਮ ਹੁਣ ਦੇਖੋ ਕੀ ਇਹ ਰੋਂਦਾ ਪਿਆ ਬਹਿ ਕੇ, ਰੋਜ਼ ਟਰਾਈ ਕਰਦਾ ਵੀ ਇਹਨੂੰ ਵਾਪਸ ਲੈ ਲਓ, ਕੋਈ ਪਾਰਟੀ ਇਹਨੂੰ ਵਾਪਸ ਨਹੀਂ ਲੈ ਰਹੀ, ਕਦੀ ਬੀਜੇਪੀ ਕੋਲ ਚਲ ਜਾਂਦਾ, ਕਦੀ ਟਰਾਈ ਕਰਦਾ ਰਹਿੰਦਾ। ਤੁਹਾਨੂੰ ਪਤਾ ਹੀ ਉਹ ਆਪਣਾ ਮਾਨਸਿਕ ਸੰਤੁਲਨ ਖੋ ਬੈਠਾ।
ਅੱਛਾ, ਹੁਣ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਕਿਉਂਕਿ ਰੁਝਾਨ ਜਿਹੜੇ ਨੇ ਉਹ ਇੱਕ ਤਰਫਾ ਨਜ਼ਰ ਆ ਰਹੇ ਹਨ, ਤਿਆਰੀਆਂ ਕੀ?
ਮੈਡਮ, ਪੂਰਾ ਆਪਾਂ ਜੀ ਪਹਿਲੇ ਗੁਰੂ ਮਹਾਰਾਜ ਜੀ ਦਾ ਆਪਾਂ ਆਸ਼ੀਰਵਾਦ ਲੈਣਾ ਤੇ ਆਸ਼ੀਰਵਾਦ ਲੈ ਕੇ ਆਪਾਂ ਲੋਕਾਂ ਦਾ ਧੰਨਵਾਦ ਕਰਨਾ ਮੈਡਮ। ਇਹੀ ਤਿਆਰੀਆਂ ਤੇ ਮੇਨ ਏਜੰਡਾ ਹੈਗਾ ਸਾਡਾ ਲੋਕਾਂ ਦੀ ਡਿਵੈਲਪਮੈਂਟ ਕਰਨਾ। ਤੁਸੀਂ ਦੇਖ ਲਿਓ, ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਕੁਝ ਚੇਂਜ ਹੋਏਗਾ। ਜਲੰਧਰ ਵੈਸਟ ਜਲੰਧਰ ਦਾ ਬੈਸਟ ਹਲਕਾ ਬਣੇਗਾ।
ਸ਼ੁਕਰੀਆ। ਸੋ ਇਸ ਸਾਡੇ ਨਾਲ ਪਰਿਵਾਰਕ ਮੈਂਬਰ ਮੋਹਿੰਦਰ ਭਗਤ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਬਹੁਤ ਵੱਡੀ ਲੀਡ ਦੇ ਨਾਲ ਅੱਗੇ ਚੱਲ ਰਹੇ ਨੇ। ਹਾਲਾਂਕਿ ਬਹੁਤ ਵੱਡਾ ਡਿਫਰੈਂਸ ਜਿਹੜਾ ਹੈ ਵੋਟਾਂ ਦਾ ਉਹ ਨਜ਼ਰ ਆ ਰਿਹਾ, ਚਾਹੇ ਸ਼ੀਤਲ ਅੰਗੁਰਾਲ ਹੋਣ, ਚਾਹੇ ਸੁਰਿੰਦਰ ਕੌਰ ਹੋਣ। ਦਾਅਵੇ ਹਰ ਇੱਕ ਪਾਰਟੀ ਦੇ ਵੱਲੋਂ, ਹਰ ਇੱਕ ਕੈਂਡੀਡੇਟ ਦੇ ਵੱਲੋਂ ਆਪਣੀ ਆਪਣੀ ਜਿੱਤ ਦੇ ਕੀਤੇ ਜਾਂਦੇ ਰਹੇ ਨੇ ਔਰ ਜ਼ਾਹਿਰ ਜਿਹੀ ਗੱਲ ਹਰ ਕੋਈ ਕਰਦਾ, ਲੇਕਿਨ ਹੁਣ ਰੁਝਾਨਾਂ ਤੋਂ ਸਥਿਤੀ ਸਪਸ਼ਟ ਹੋ ਚੁੱਕੀ ਹੈ, ਯਾਨੀ ਕਿ ਤਸਵੀਰ ਜਿਹੜੀ ਕਿ ਫਿਲਹਾਲ ਸਵੇਰ ਤੋਂ ਹੀ ਗੱਲ ਚੱਲ ਰਹੀ ਸੀ ਕਿ ਆਖਿਰ ਕਿਸ ਦੇ ਸਿਰ ਜਲੰਧਰ ਵੈਸਟ ਦੇ ਲੋਕ ਸਿਹਰਾ ਸਜਾਉਣਗੇ, ਤਾਂ ਉਹ ਤਸਵੀਰ ਹੁਣ ਸਾਫ਼ ਨਜ਼ਰ ਆ ਰਹੀ।